ਤੁਸੀਂ ਦੇਖ ਰਹੇ ਹੋ Dainik Savera. ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਅੱਜ ਬਟਾਲਾ ਦੀਆਂ ਸੜਕਾਂ ਦੇ ਉੱਤੇ ਪੈਦਲ ਮਾਰਚ ਕੀਤਾ ਜਾ ਰਿਹਾ। ਕੇਂਦਰ ਸਰਕਾਰ ਦੇ 16 ਤਰੀਕ ਨੂੰ ਖਿਲਾਫ ਬੜੀ ਤਗੜੀ ਮੁਹਿੰਮ ਕਿਸਾਨਾਂ ਵੱਲੋਂ ਚਲਾਈ ਜਾ ਰਹੀ ਆ। ਆਪਾਂ ਗੱਲਬਾਤ ਕਰਾਂਗੇ, ਘੁਮਾਣ ਸਾਹਿਬ ਸਾਡੇ ਨਾਲ ਨੇ। ਘੁਮਾਣ ਸਾਹਿਬ, ਦੱਸਿਓ ਕਿ ਇਹ ਜਿਹੜੀ ਮੁਹਿੰਮ ਆ ਕਿਸ ਤਰੀਕੇ ਨਾਲ ਚਲਾਈ ਜਾ ਰਹੀ ਆ ਤੇ ਔਰ ਲੋਕਾਂ ਨੂੰ ਲਾਮਬੰਦ ਕਿਸ ਤਰੀਕੇ ਨਾਲ ਕਰਨਾ ਤੇ ਕੀ ਮੰਗਾਂ ਨੇ?
ਇਹ ਜਿਹੜੀ ਮੁਹਿੰਮ ਆ, ਇਹ ਪਹਿਲਾਂ ਮੈਂ ਥੋੜਾ ਜਿਹਾ ਕਰਦਾ ਸਹੀ ਵੀ ਇਹ ਜਿਹੜੀ ਕਾਲ ਆ 16 ਫਰਵਰੀ ਨੂੰ ਭਾਰਤ ਬੰਦ ਦੀ ਕਾਲ ਆ, ਉਹ ਸਾਰੀਆਂ ਕਿਸਾਨ ਜਥੇਬੰਦੀਆਂ, ਐਸਕੇਐਮ ਚ ਜਿੰਨੀਆਂ ਜਥੇਬੰਦੀਆਂ ਨੇ, ਜਿੰਨੀਆਂ ਟ੍ਰੇਡ ਯੂਨੀਅਨ ਨੇ, ਸਾਰੀਆਂ ਟ੍ਰੇਡ ਯੂਨੀਅਨਾਂ 1000 ਦੇ ਕਰੀਬ ਇਹ ਬਣ ਜਾਂਦੀਆਂ ਯੂਨੀਅਨਾਂ, ਟ੍ਰੇਡ ਯੂਨੀਅਨਾਂ, ਕਿਸਾਨ ਯੂਨੀਅਨਾਂ ਮਿਲਾ ਕੇ। ਉਸ ਤੋਂ ਇਲਾਵਾ ਜਿਹੜੀਆਂ ਮੁਲਾਜ਼ਮ ਯੂਨੀਅਨ ਨੇ, ਟਰਾਂਸਪੋਰਟ ਵਾਲੀਆਂ ਨੇ, ਉਹ ਸਾਰਿਆਂ ਨੇ ਕਾਲ ਦਿੱਤੀ ਹੈ 16 ਫਰਵਰੀ ਨੂੰ ਭਾਰਤ ਬੰਦ ਦੀ। ਉਹਨੂੰ ਸਫਲ ਕਰਨ ਲਈ ਅੱਜ ਸਾਰੇ ਸ਼ਹਿਰਾਂ ਦੇ ਵਿੱਚ ਇਹ ਮਾਰਚ ਹੋ ਰਹੇ ਨੇ। ਇਕੱਲਾ ਬਟਾਲੇ 'ਚ ਨਹੀਂ, ਸਾਰੇ ਸ਼ਹਿਰਾਂ 'ਚ, ਗੁਰਦਾਸਪੁਰ ਜ਼ਿਲ੍ਹੇ ਦੇ ਵੀ ਸਾਰੇ ਸ਼ਹਿਰਾਂ 'ਚ ਹੋ ਰਹੇ ਨੇ ਮਾਰਚ, ਔਰ ਉਸ 16 ਫਰਵਰੀ ਦੇ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਲਈ ਇਹ ਹੋ ਰਹੇ ਨੇ। ਇਹਦੇ ਵਿੱਚ ਆ ਤੁਸੀਂ ਦੇਖੋਗੇ ਸਾਰਿਆਂ ਦੇ ਝੰਡੇ ਨੇ, ਸਾਰੀਆਂ ਜਥੇਬੰਦੀਆਂ ਨੇ, ਮਜ਼ਦੂਰ, ਮੁਲਾਜ਼ਮ, ਨੌਜਵਾਨ, ਕਿਸਾਨ, ਟਰਾਂਸਪੋਰਟ ਜਥੇਬੰਦੀਆਂ ਵੀ ਨੇ। ਤੇ ਸਾਡੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਸਾਡੇ ਨਾਲ ਇਹਨਾਂ ਨੇ 7 ਮੰਗਾਂ ਸਾਡੀਆਂ ਮੰਨੀਆਂ ਸੀ ਜਦੋਂ ਅਸੀਂ ਸਿੰਘੂ ਬਾਰਡਰ ਤੋਂ ਵਾਪਸ ਆਏ ਅੰਦੋਲਨ ਤੋਂ, ਸਾਡੇ ਨਾਲ ਇਹਨਾਂ ਲਿਖਤੀ ਫੈਸਲਾ ਕੀਤਾ ਭਾਰਤ ਸਰਕਾਰ ਨੇ, ਉਹ ਹਜੇ ਤੱਕ ਇੱਕ ਵੀ ਮੰਗ ਉਹਨਾਂ ਨੇ ਪੂਰੀ ਨਹੀਂ ਕੀਤੀ। ਉਹ 7 ਦੀਆਂ 7 ਖੜੀਆਂ ਨੇ। ਉਹ ਮੰਗਾਂ ਸਾਰੀਆਂ 7 ਮਨਵਾਉਣੀਆਂ ਨੇ ਇਹਨਾਂ ਕੋ, ਉਹਦੇ ਲਈ ਇਹ ਅੰਦੋਲਨ ਸ਼ੁਰੂ ਹੋਇਆ। ਇਹ ਉਦੋਂ ਦਾ ਹੀ ਸ਼ੁਰੂ ਆ, ਉਦੋਂ ਦੇ ਹੀ ਅਸੀਂ ਮਾਰਚ ਕਰਦੇ ਆ, ਇਹਨਾਂ ਨੂੰ ਮੰਗ ਪੱਤਰ ਦਿੰਦੇ ਆ। ਹੁਣ ਅਸੀਂ ਭਾਰਤ ਬੰਦ ਕੀਤਾ ਜਾਏਗਾ, ਕਿਉਂਕਿ ਹੁਣ ਵੱਡਾ ਪੂਰਾ ਭਾਰਤ ਹੀ ਜੁੜ ਗਿਆ ਇਹਦੇ ਵਿੱਚ। ਜਦੋਂ ਕਿਸਾਨ ਆ ਗਏ, ਮਜ਼ਦੂਰ ਆ ਗਏ, ਮੁਲਾਜ਼ਮ ਆ ਗਏ, ਨੌਜਵਾਨ ਆ ਗਏ, ਸਾਰੇ ਆ ਗਏ, ਫਿਰ ਤੇ ਕੋਈ ਹੋਰ ਰਹਿੰਦਾ ਹੀ ਨਹੀਂ ਇਹਦੇ ਵਿੱਚ। ਹੁਣ ਇਹ ਬਹੁਤ ਤਕੜਾ ਅੰਦੋਲਨ ਬਣਨ ਜਾ ਰਿਹਾ ਹੈ ਔਰ ਅੱਜ ਸਮਝ ਲਓ ਕਿ ਇਸ ਅੰਦੋਲਨ ਦਾ, ਨਵੇਂ ਅੰਦੋਲਨ ਦਾ ਆਗਾਜ਼ ਹੈ। ਔਰ ਇਸੇ ਕਰਕੇ ਅੱਜ ਵੱਡੀ ਗਿਣਤੀ 'ਚ ਸੈਂਕੜਿਆਂ ਦੀ ਤਾਦਾਦ 'ਚ ਆਏ ਨੇ ਕਿਸਾਨ, ਮਜ਼ਦੂਰ, ਮੁਲਾਜ਼ਮ, ਕਿਉਂਕਿ ਇਹ ਇਤਿਹਾਸਿਕ ਮੌਕਾ ਹੈ, ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਔਰ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਤੁਹਾਨੂੰ ਦੱਸ ਦਿੰਦਾ ਮੈਂ, MSP ਜਿਹੜੀ ਆ ਉਹਦਾ ਗਰੰਟੀ ਕਾਨੂੰਨ ਅਸੀਂ ਲੈਣਾ ਹੈ, ਉਹ ਸਾਡੇ ਨਾਲ ਫੈਸਲਾ ਹੋਇਆ ਸੀ, ਲੈਣਾ ਨਹੀਂ ਪੂਰਾ ਕਰਾਉਣਾ ਹੈ ਜਿਹੜਾ ਫੈਸਲਾ ਹੋਇਆ ਵਾ। ਔਰ C2 + 50 ਦੇ ਹਿਸਾਬ ਨਾਲ ਸਾਨੂੰ ਜਿਹੜਾ ਰੇਟ ਮਿਲੇ, ਜਿਹੜੇ ਮਜ਼ਦੂਰਾਂ ਦੇ ਤੇ ਕਿਸਾਨਾਂ ਦੇ ਜਿੰਨੇ ਕਰਜ਼ੇ ਨੇ ਜਿਹੜੇ ਇਹਨਾਂ ਦੇ ਗਲਤੀ ਕਾਰਨ ਚੜੇ ਨੇ, ਉਹ ਕੋਈ ਕਿਸਾਨਾਂ ਦੀ ਉਹਦੇ 'ਚ ਕੋਈ ਗਲਤੀ ਨਹੀਂ, ਕਿਉਂਕਿ ਇਹਨਾਂ ਰੇਟ ਪੂਰਾ ਨਹੀਂ ਦਿੱਤਾ MSP ਨਾਲ, ਤੇ ਕਿਸਾਨ ਕੀ ਕਰਨ, ਉਹਨਾਂ ਨੂੰ ਕਰਜ਼ੇ ਲੈਣੇ ਪਏ। ਇਹ ਉਹ ਸਾਰੇ ਕਰਜ਼ੇ ਮਾਫ ਕਰਨ, ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦੇਣ, ਜਿਹੜੇ ਇਹਨਾਂ ਨੇ ਸਾਡੇ 4-5 ਕਿਸਾਨਾਂ ਤੇ ਉੱਥੇ ਨਜਾਇਜ਼ ਪਰਚਾ ਕੀਤਾ ਹੈ, ਉਹ ਪਰਚਾ ਕੈਂਸਲ ਕਰਾਉਣਾ ਹੈ। ਜਿਹੜਾ ਅਜੇ ਮਿਸ਼ਰਾ ਟੈਣੀ ਹੈ, ਜਿਹਦੇ ਬੇਟੇ ਨੇ ਉੱਥੇ ਸਾਡੇ 4 ਕਿਸਾਨ, ਇੱਕ ਪੱਤਰਕਾਰ ਵੀਰ ਸ਼ਹੀਦ ਕੀਤਾ ਸੀ ਉਦੋਂ ਅੰਦੋਲਨ ਦੌਰਾਨ, ਉਹਨੂੰ ਬਰਖਾਸਤ ਅਜੇ ਤੱਕ ਇਹਨਾਂ ਨੇ ਕੀਤਾ। ਇਹਨਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਰਾਂਗੇ, ਪਰ ਕੀਤਾ ਨਹੀਂ। ਇਹ ਸਾਰੀਆਂ ਮੰਗਾਂ ਨੇ ਜਿਹੜੀਆਂ, ਇੱਕ ਸਾਡੀ ਮੰਗ ਹੈ ਕਿ ਜਿਹੜੇ ਕਿਸਾਨ ਜਿਹੜੇ 60 ਸਾਲ ਤੋਂ ਉੱਪਰ ਹੋ ਜਾਂਦੇ ਨੇ, ਉਹਨਾਂ ਨੂੰ 10,000 ਦੀ ਪੈਨਸ਼ਨ ਲੱਗਣੀ ਚਾਹੀਦੀ ਹੈ।
ਮਜ਼ਦੂਰਾਂ ਦੀ ਨਾਲ ਅੱਜ ਮੰਗ ਜੁੜ ਗਈ ਹੈ ਇਹਨਾਂ ਦੇ ਕਿ ਜਿਹੜੇ ਉਹਨਾਂ ਦੇ 4 ਲੇਬਰ ਕੋਡ ਨਵੇਂ ਬਣੇ ਨੇ, ਉਹ ਲਾਗੂ ਨਹੀਂ ਹੋਣ ਦਿਆਂਗੇ ਅਸੀਂ, ਔਰ ਪੁਰਾਣੇ ਹੀ ਜਿਹੜੇ ਇਹਨਾਂ ਦੇ ਕਾਨੂੰਨ ਪਹਿਲਾਂ ਦੇ ਚੱਲਦੇ ਉਹ ਚੱਲਣਗੇ। ਮੁਲਾਜ਼ਮਾਂ ਦੀ ਮੰਗ ਹੈ ਜਿਹੜੀ ਨਵੀਂ ਪੈਨਸ਼ਨ ਸਕੀਮ ਆ ਉਹ ਲਾਗੂ ਨਹੀਂ, ਕਿਉਂਕਿ ਉਹ ਨਹੀਂ ਚਾਹੁੰਦੇ, ਉਹ ਸਕੀਮ ਸਹੀ ਨਹੀਂ ਹੈਗੀ। ਜਿਹੜੇ ਮਜ਼ਦੂਰ ਆ ਉਹਦੇ ਵਿੱਚ ਉਹਨਾਂ 12 ਘੰਟੇ ਡਿਊਟੀ ਕਰਤੀ ਹੈ, 8 ਘੰਟੇ ਡਿਊਟੀ ਤੁਸੀਂ 12 ਘੰਟੇ 24 ਘੰਟੇ ਕਰਾ ਲਓ, ਪਰ ਉਹਦਾ ਖਰਚ ਜਿਹੜਾ ਤੁਸੀਂ ਸਾਨੂੰ ਮੁੱਲ ਤੇ ਪੂਰਾ ਦਿਓ ਮਿਹਨਤ ਦਾ। 8 ਘੰਟੇ ਦਾ ਮੁੱਲ ਦੇ ਕੇ 12 ਘੰਟੇ ਕਰਾਉਣਾ ਚਾਹੁੰਦੇ ਨੇ, ਇਹ ਕੋਈ ਗੱਲ ਸਹੀ ਨਹੀਂ ਹੈਗੀ।
ਜੇ ਗੱਲ ਕੀਤੀ ਜਾਵੇ ਤੇ ਚੰਡੀਗੜ੍ਹ ਦੇ ਵਿੱਚ ਤੁਹਾਡੇ ਲੀਡਰਾਂ ਦੀ ਮੀਟਿੰਗ ਹੁੰਦੀ ਆ ਭਗਵੰਤ ਮਾਨ ਸਰਕਾਰ ਦੇ ਨਾਲ, ਤੇ ਕਾਫੀ ਉਹਦੇ ਵਿੱਚ ਜਿਹੜੇ ਆ ਉਹ ਖੁਸ਼ ਨਜ਼ਰ ਆਏ ਸੀ। ਕੀ ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਤੁਹਾਡੇ ਹੱਕ ਦੇ ਵਿੱਚ ਭੁਗਤੇਗੀ?
ਬਿਲਕੁਲ ਭੁਗਤੇਗੀ, ਭੁਗਤਣਾ ਚਾਹੀਦਾ ਉਹਨਾਂ ਨੂੰ। ਨਾ ਭੁਗਤੇਗੀ ਤੇ ਉਹ 31 ਮਾਰਚ ਤੱਕ ਦਾ ਟਾਈਮ ਉਹਨਾਂ ਨੂੰ ਦਿੱਤਾ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਵੇਖਾਂਗੇ, ਜੇ ਨਾ ਕਰਨਗੇ ਤੇ ਕਰਾ ਕੇ ਛੱਡਾਂਗੇ ਅਸੀਂ। ਇਸੇ ਕਰਕੇ ਹੀ ਲੜਾਈਆਂ ਹੋਣ ਡਈਆਂ ਸਾਰੀਆਂ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ।